ਤਾਂ ਦੋਸਤੋ, ਤੁਸੀਂ ਵੀ ਸੋਚ ਰਹੇ ਹੋਵੋਗੇ ਕਿ ਇਸ ਨਵੀਂ ਥਾਰ ਗੱਡੀ ਨੂੰ ਲੋਕ ਕਿਉਂ ਭੰਨ ਰਹੇ ਨੇ, ਕੀ ਕਸੂਰ ਹੈ ਇਸ ਗੱਡੀ ਦੇ ਡਰਾਈਵਰ ਦਾ, ਕੌਣ ਹੈ ਗੱਡੀ ਦਾ ਡਰਾਈਵਰ? ਤੁਹਾਨੂੰ ਦੱਸਦੇ ਇਸ ਵੀਡੀਓ ਦੇ ਵਿੱਚ ਪੂਰੀ ਜਾਣਕਾਰੀ। ਦੋਸਤੋ, ਇਹ ਜਿਹੜਾ ਵੀਡੀਓ ਹੈ ਜੈਪੁਰ ਦਾ ਵੀਡੀਓ ਹੈ, ਜਿੱਥੇ nagar kirtan ਕੱਢਿਆ ਜਾ ਰਿਹਾ ਸੀ ਤੇ ਇਹ ਜਿਹੜੀ ਗੱਡੀ ਹੈ ਡਰਾਈਵਰ ਤੋਂ ਅਨਕੰਟਰੋਲ ਹੋ ਗਈ, ਨਹੀਂ ਸੰਭਲੀ, ਇੱਕਦਮ ਰੇਸ਼ ਹੋ ਗਈ ਤੇ ਜਿਹੜੇ nagar kirtan ਦੇ ਵਿੱਚ ਸ਼ਰਧਾਲੂ ਸੀ, ਗੱਡੀ ਉਹਨਾਂ ਦੇ ਉੱਪਰ ਜਾ ਚੜੀ, ਜਿੱਥੇ ਕਾਫੀ ਜ਼ਿਆਦਾ ਲੋਕਾਂ ਦਾ ਨੁਕਸਾਨ ਹੋਇਆ। ਬਹੁਤ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਨੇੜੇ ਦੇ ਹਸਪੀਟਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਹੈ, ਜਿੱਥੇ ਉਹ ਜੇਰੇ ਇਲਾਜ ਚੱਲ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਜਦੋਂ ਮੌਕੇ ਤੇ ਗੱਡੀ ਰੁਕੀ ਲੋਕਾਂ ਦੇ ਰੋਕਣ ਤੇ, ਤਾਂ ਜਦੋਂ ਅੰਦਰ ਦੇਖਿਆ ਗਿਆ ਤਾਂ ਲੋਕ ਵੀ ਹੈਰਾਨ ਹੋ ਗਏ। ਗੱਡੀ ਦੇ ਵਿੱਚ ਇੱਕ ਛੋਟੀ ਉਮਰ ਦਾ ਬੱਚਾ ਹੀ ਗੱਡੀ ਨੂੰ ਡਰਾਈਵ ਕਰ ਰਿਹਾ ਸੀ, ਜਿਹੜਾ ਨਾਬਾਲਗ ਸੀ, ਤੇ ਇਹ ਜਿਹੜਾ ਲੜਕਾ ਸੀ ਉਹ ਕਿਸੇ ਪੁਲਿਸ ਅਫਸਰ ਦਾ ਲੜਕਾ ਦੱਸਿਆ ਜਾ ਰਿਹਾ ਹੈ। ਤਾਂ ਦੋਸਤੋ, ਕਿੱਡੀ ਘਟਨਾ ਵਾਪਰੀ ਹੈ ਇਸ ਗੱਡੀ ਦੇ ਨਾਲ, ਇੱਕ ਅਣਗਹਿਲੀ ਦੇ ਨਾਲ, ਕਿ ਜਿੱਥੇ ਪੁਲਿਸ ਵਾਲੇ ਖੁਦ ਲੋਕਾਂ ਨੂੰ ਸਮਝਾਉਂਦੇ ਨੇ ਕਿ ਗੱਡੀ ਛੋਟੇ ਬੱਚਿਆਂ ਨੂੰ ਨਾ ਫੜਾਓ, ਨਾਬਾਲਗ ਬੱਚਿਆਂ ਨੂੰ ਗੱਡੀ ਨਹੀਂ ਫੜਾਉਣੀ ਚਾਹੀਦੀ, ਉੱਥੇ ਹੀ ਇਹ ਲੋਕ ਆਪਣੇ ਜਿਹੜੇ ਬੱਚੇ ਹੁੰਦੇ ਨੇ ਉਹਨਾਂ ਨੂੰ ਜਰਾ ਵੀ ਕੁਝ ਨਹੀਂ ਕਹਿੰਦੇ। ਜੇਕਰ ਇੱਥੇ ਹੀ ਸਮਝਦਾਰ ਡਰਾਈਵਰ ਹੁੰਦਾ ਤਾਂ ਅੱਜ ਇੰਨਾ ਨੁਕਸਾਨ ਨਹੀਂ ਹੋਣਾ ਸੀ। ਤੁਹਾਨੂੰ ਦਿਖਾਉਂਦੇ ਹਾਂ ਅੱਗੇ ਇਹ ਪੂਰਾ ਵੀਡੀਓ। ਤੁਸੀਂ ਕਰ ਲਓ ਚੈਨਲ ਨੂੰ ਸਬਸਕ੍ਰਾਈਬ। ਸੋਸ਼ਲ ਮੀਡੀਆ ਤੇ ਪੰਜਾਬ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ ਤੁਹਾਡਾ ਕੀ ਵਿਚਾਰ ਹੈ ਇਸ ਵੀਡੀਓ ਤੇ, ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਲਿਖੋ ਜੇ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰ ਦਿਓ।